Dhami ਹੋਣਾ ਦਾ ਨਾਮ Sukhbir ਸਿੰਘ ਬਾਦਲ ਹੋਣਾ ਵੱਲੋਂ ਕਹਿ ਦਿੱਤਾ ਗਿਆ, ਤੁਹਾਡੇ ਵੱਲੋਂ ਕੀ ਜਿਹੜਾ ਹੁਣ ਤੱਕ?
ਮਿੱਠੂ ਸਿੰਘ ਕਾਨੇ ਕੇ ਜਿਹੜੇ ਉਹ ਸਾਡੇ ਉਮੀਦਵਾਰ ਨੇ, ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਸਾਰੇ ਮੈਂਬਰ ਸਾਹਿਬਾਨ ਜਿਹੜੇ ਆ ਇਹ ਪਹੁੰਚ ਗਏ ਆ ਔਰ ਸਾਰੇ ਜਿਹੜੀ ਆ ਇਲੈਕਸ਼ਨ ਦੇ ਵਿੱਚ ਹਿੱਸਾ ਲੈਣਗੇ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਐਲਾਨ ਕਰਨਾ ਬਾਕੀ ਹੈ, ਜਿੱਤ ਪੱਕੀ ਆ ਸਾਡੀ।
ਚਲੋ, ਜਿਹੜੇ ਚਮਕੌਰ ਦੀ ਗੜੀ ਸੀ ਨਾ, ਉਹਦੇ ਚ ਬਤਾਲੀ ਤੇ ਤਰਤਾਲੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਤ ਸਿੰਘ ਸੀਗੇ, ਠੀਕ ਹੈ ਨਾ? ਪਰ ਲੜਾਈ ਉਹਨਾਂ ਡਟ ਕੇ ਲੜੀ ਸੀ। ਸਿੱਖੀ ਸਿਧਾਂਤ ਵਾਲੇ ਲੋਕ ਕਈ ਵਾਰ ਸੱਚ ਬੋਲਣ ਵਾਲੇ ਲੋਕ ਕਈ ਵਾਰ ਥੋੜੇ ਰਹਿੰਦੇ ਆ, ਪਰ ਸੱਚ ਨਹੀਂ ਮਰਨਾ ਚਾਹੀਦਾ, ਸੱਚ ਜਿਹੜਾ ਜਿੰਦਾ ਰਹਿਣਾ ਚਾਹੀਦਾ।
ਪਰ ਉਹਨਾਂ ਦਾ ਇਹ ਵੀ ਕਹਿਣਾ ਕਿ ਉਹਨਾਂ ਵੱਲ ਸਿਰਫ ਪੈਂਤੀ ਤੋਂ ਛੱਤੀ ਮੈਂਬਰ ਹੋਣਗੇ, ਸੌ ਤੋਂ ਵੱਧ ਜਿਹੜਾ ਇੱਧਰ ਹੀ ਜਿਹੜੇ ਮੈਂਬਰ ਹੈ।
ਕਿ ਜਿਹੜਾ ਨਵੀਆਂ ਚੋਣਾਂ ਨਹੀਂ ਗਏ ਬਾਦਲ ਪਰਿਵਾਰ ਹੋਣ ਦਿੰਦਾ। ਜਦੋਂ ਨਵੀਂ ਚੋਣ ਹੋਊਗੀ ਉਧਰ ਸਾਰਾ ਨਿਖੇੜਾ ਹੋ ਜਾਊਗਾ। ਨਵੀਂ ਚੋਣ ਨਹੀਂ ਨਾ ਹੋਣ ਦਿੰਦੇ, ਜੇ ਨਵੀਂ ਚੋਣ ਹੋਊਗੀ ਆਪੇ ਨਿਖੇੜਾ ਹੋ ਜਾਣਾ ਸਾਰਾ।
ਪਰ ਇਸ ਤਰ੍ਹਾਂ ਦੇ ਨਾਲ ਦਾਅਵੇਦਾਰੀ ਠੋਕਣੀ, ਇੱਕ ਤਰਫਾ ਕਹਿਣਾ ਕਿ ਉਹ ਵੀ ਆਪਣੇ ਭਰਾ ਨੇ, ਤੁਹਾਡੇ ਵੱਲੋਂ ਕਹਿੰਦੇ ਨੇ ਉਹ ਵੀ ਆਪਣੇ ਭਰਾ ਨੇ, ਲੇਕਿਨ ਦੂਜੇ ਤਰਫਾ ਜੇ ਕੋਈ ਜੱਫੀ ਪਾ ਲੈਂਦਾ ਜਾਂ ਮਿਲ ਲੈਂਦਾ ਤਾਂ ਉਹਦੀ ਬਦਲੀ ਕਰ ਦਿੱਤੀ ਜਾਂਦੀ ਹੈ।
ਉਹ ਗਿਆਨੀ ਸੁਲਤਾਨ ਸਿੰਘ ਦੀ ਬਦਲੀ ਇਸ ਕਰਕੇ ਹੋ ਗਈ, ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਉਹਨਾਂ ਨੇ ਸਟੇਜ ਤੇ ਮਿਲੇ। ਮੈਂ ਸਮਝਦਾ ਹਾਂ ਕਿ ਉਹਨਾਂ ਸਿੰਘ ਸਾਹਿਬਾਨਾਂ ਜਿਹੜਾ ਉੱਥੇ ਅਕਾਲ ਤਖਤ ਸਾਹਿਬ ਤੇ ਹੁਕਮਨਾਮਾ ਸੁਣਾਇਆ ਸੀ, ਉਹ ਹੁਕਮਨਾਮੇ ਦਾ ਕਰਕੇ ਉਹਨਾਂ ਨੂੰ ਸਾਰੇ ਵਾਰੀ-ਵਾਰੀ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ, ਫਿਰ Gianiraghbirsingh, ਫਿਰ ਗਿਆਨੀ ਸੁਲਤਾਨ ਸਿੰਘ, ਇਹ ਬਦਲਾ ਰਾਜਨੀਤੀ ਹੈ, ਇਹ ਨਹੀਂ ਹੋਣੀ ਚਾਹੀਦੀ।
ਪਰ ਇੱਕ ਤਰਫਾ ਕਿਉਂਕਿ ਆਖਿਆ ਜਾ ਰਿਹਾ ਕਿ ਲਗਾਤਾਰ ਜਿਹੜੇ ਮੈਂਬਰ ਨੇ ਉਹ ਸਾਡੇ ਨਾਲ ਨੇ, ਉਹਨਾਂ ਦੇ ਨਾਲ ਸਿਰਫ ਤਾਂ ਸਿਰਫ ਤੀਹ ਤੋਂ ਪੈਂਤੀ ਜਣੇ ਹੋਣ।
ਮੇਰੀ ਬੇਨਤੀ ਇਹ ਆ ਵੀ ਹਾਊਸ ਦੀ ਨਵੀਂ ਚੋਣ ਜਿਹੜੀ ਆ ਨਾ, ਉਹ ਸੈਂਟਰ ਨਾਲ ਰਲਿਆ ਹੋਣ ਨਹੀਂ ਦਿੰਦੇ। ਨਵੀਂ ਚੋਣ ਹੋਣੀ ਚਾਹੀਦੀ ਆ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਤੁਸੀਂ ਕਿਵੇਂ ਵੇਖਦੇ ਹੋ ਜੀ, ਅੱਜ ਬੜਾ ਵੱਡਾ ਦਿਨ ਆ, ਤਾਂ ਕਿਵੇਂ ਵੇਖਦੇ ਹੋ?
ਨਹੀਂ, ਵੱਡਾ ਦਿਨ ਤਾਂ ਹਰ ਵਾਰੀ ਆਉਂਦਾ ਏ। ਅੱਜ ਲੜਾਈ ਜਿਹੜੀ ਆ ਸਾਡੀ ਕੁਆਂਟੀਟੀ ਦੀ ਨਹੀਂ, ਸਾਡੀ ਕੁਆਲਿਟੀ ਦੀ ਲੜਾਈ ਹੈ। ਅਸੀਂ ਉਹ ਲੜਾਈ ਲੜਨ ਵਾਸਤੇ ਆਪਣੀ ਪਾਰਟੀ ਦੇ ਜਿਹੜੇ ਸਾਡੇ ਸੁਹਿਰਦ ਮੈਂਬਰ ਨੇ, ਜਿਹੜਾ ਹਮੇਸ਼ਾ ਅਕਾਲ ਤਖਤ ਸਾਹਿਬ ਦੀ ਸਿਧਾਂਤ ਦੇ ਮੁਤਾਬਕ ਅਕਾਲ ਤਖਤ ਦੀ ਮਰਜ਼ਾਦਾ ਨੂੰ ਬਹਾਲ ਕਰਨ ਵਾਸਤੇ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਆ, ਅਸੀਂ ਉਹਨਾਂ ਮੈਂਬਰਾਂ ਦੀ ਮੀਟਿੰਗ ਵੀ ਲਈ ਹੈ ਤੇ ਉਹ ਅਸੀਂ ਇਹ ਗੱਲ ਦ੍ਰਿੜ ਕਰਾਈ ਹੈ ਕਿ ਕਿਵੇਂ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਨੂੰ ਭੰਗ ਕੀਤਾ ਜਾ ਰਿਹਾ, ਕਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ, ਵਾਰ-ਵਾਰ ਮਰਜ਼ਾਦਾ ਭੰਗ ਕਰਕੇ ਤਾਜਪੋਸ਼ੀ ਕੀਤੀ ਜਾ ਰਹੀ ਹੈ। ਤੇ ਮੈਂ ਸਮਝਦਾ ਕਿ ਸਾਡੀ ਕੁਆਂਟੀਟੀ ਦੀ ਲੜਾਈ ਨਹੀਂ, ਅਸੀਂ ਕੁਆਲਿਟੀ ਦੀ ਲੜਾਈ ਲੜਾਂਗੇ ਤੇ ਪੰਥ ਦੀ ਜਿਹੜੀ ਮਰਜ਼ਾਦਾ ਉਹਨੂੰ ਬਹਾਲ ਕਰਨ ਵਾਸਤੇ ਜੰਗ ਲੜਾਂਗੇ।
ਜੀ? ਤਾਂ ਜਸਬੀਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਕਿਵੇਂ ਵੇਖਦੇ ਹੋ, ਉਹਨਾਂ ਦਾ ਕਹਿਣਾ ਹੈ ਕਿ ਇੱਕੋ ਤਰਫਾ ਵੋਟ ਹੈਗੀ ਆ, ਹੱਥ ਖੜੇ ਕਰ ਦੇਣ ਤਾਂ ਵਧੀਆ ਹੋਊਗਾ, ਤਾਂ ਇਦਾਂ ਜਿਹੜਾ ਮਾਹੌਲ ਖਰਾਬ ਕਰਨ ਦੀ ਜਿਹੜੀ ਉਹਨਾਂ ਵੱਲੋਂ।
ਨਹੀਂ, ਅਸੀਂ ਮਾਹੌਲ ਖਰਾਬ ਨਾ ਤਾਂ ਅਸੀਂ ਮਾਹੌਲ ਖਰਾਬ ਕਰਨ ਦੇ ਹੱਕ 'ਚ ਹਾਂ, ਨਾ ਕਦੀ ਮਾਹੌਲ ਖਰਾਬ ਕੀਤਾ। ਅਸੀਂ ਮਰਜ਼ਾਦਾ ਤੇ ਸਿੱਖ ਧਰਮ ਦੀਆਂ ਜਿਹੜੀਆਂ ਪਰੰਪਰਾਵਾਂ ਨੇ ਉਹਨੂੰ ਲਾਗੂ ਕਰਾਉਣ ਦੇ ਹੱਕ 'ਚ ਹਾਂ। ਇਸ ਕਰਕੇ ਸਾਡੀ ਜਿਹੜੀ ਪਰੰਪਰਾ ਨੂੰ ਲਾਗੂ ਕਰਾਉਣਾ ਨਾ, ਉਹ ਸਾਡੀ ਪ੍ਰਾਇਓਰਟੀ ਆ, ਉਹ ਸਾਡੀ ਕੁਆਲਿਟੀ ਆ। ਸਾਡੇ ਸੁਹਿਰਦ ਮੈਂਬਰ ਨੇ, ਗੁਰੂ ਅਕਾਲ ਤਖਤ ਸਾਹਿਬ ਨੂੰ ਪ੍ਰਣਾਏ ਹੋਏ ਮੈਂਬਰ ਨੇ, ਉਹ ਅਕਾਲ ਤਖਤ ਤੋਂ ਭਗੌੜੇ ਹੋਏ ਮੈਂਬਰ ਨੇ ਜਿਹੜੇ ਇਹ ਸਾਰਾ ਕੁਝ ਜਿਹੜਾ ਮਰਜ਼ਾਦਾ ਨੂੰ ਭੰਗ ਕਰ ਰਹੇ।
ਜੀ। ਤਾਂ ਸਾਡੇ ਨਾਲ ਗੋਬਿੰਦ ਸਿੰਘ ਲੌਂਗੋਵਾਲ ਵੀ ਜੋ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਲੌਂਗੋਵਾਲ ਸਾਹਿਬ, ਕਿਵੇਂ ਵੇਖਦੇ ਹੋ ਅੱਜ ਇਹਨਾਂ ਚੋਣਾਂ ਨੂੰ?
ਦੇਖੋ, ਅੱਜ ਅਸੀਂ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਅਸਲ ਵਿੱਚ ਤਾਂ ਇਹ ਹੋ ਗਿਆ ਕਿ ਬਹੁਤ ਟਾਈਮ ਹੋ ਗਿਆ ਚੋਣਾਂ ਹੋਈਆਂ ਨੂੰ ਔਰ ਅਸੀਂ ਚਾਹੁੰਦੇ ਹਾਂ ਕਿ ਨਵੀਆਂ ਚੋਣਾਂ ਕਰਵਾਈਆਂ ਜਾਣ। ਜਲਦ ਤੋਂ ਜਲਦੀ ਸਰਕਾਰ ਨੂੰ ਬੇਨਤੀ ਕਰਾਂਗੇ। ਅੱਜ ਅਸੀਂ ਹਾਊਸ ਦੇ ਵੀ ਵਿੱਚ ਵੀ ਇਹ ਗੱਲ ਕਰਾਂਗੇ ਕਿ ਨਵੀਆਂ ਚੋਣਾਂ ਕਰਾਉਣ ਦਾ ਸਰਕਾਰ ਤੇ ਦਬਾਅ ਬਣਾਇਆ ਜਾਵੇ, ਤਾਂ ਕਿ ਜੋ ਲੋਕ ਚਾਹੁੰਦੇ ਨੇ, ਲੋਕਾਂ ਦੀ ਇੱਕ ਆਵਾਜ਼ ਹੈ ਕਿ ਨਵੀਂ ਚੋਣਾਂ ਹੁਣ ਹੁਣ
ਪਿੱਛੇ ਜੇ ਵੋਟਾਂ ਬਣਾਉਣ ਦਾ ਸਿਲਸਿਲਾ ਸ਼ੁਰੂ ਵੀ ਹੋਇਆ ਸੀ, ਬਾਅਦ ਦੇ ਵਿੱਚ ਫਿਰ ਠੰਡੇ ਬਸਤੇ।
ਬਿਲਕੁਲ ਸਾਰੀਆਂ ਦੇਖੋ ਵੋਟਾਂ ਵੀ ਬਣ ਚੁੱਕੀਆਂ ਨੇ, ਅੱਗੇ ਸਾਰੀ ਪ੍ਰਕਿਰਿਆ ਵੀ ਪੂਰੀ ਕਰ ਲਈ ਸੀ। ਇਹ ਪਤਾ ਨਹੀਂ ਕਿਉਂ ਸਰਕਾਰ ਜਿਹੜੀ ਹੈ ਚੋਣਾਂ ਨਹੀਂ ਕਰਾ ਰਹੀ। ਤੋ ਇਸ ਕਰਕੇ ਸਾਡਾ ਤਾਂ ਮੇਨ ਮਕਸਦ ਹੈ ਕਿ ਨਵੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ ਔਰ ਨਵੀਂ ਇਜਲਾਸ ਦੇ ਵਿੱਚ ਨਵੇਂ ਮੈਂਬਰ ਬਣ ਕੇ ਆਉਣ, ਤਾਂ ਕਿ ਜੋ ਸਾਡੇ ਵਿੱਚ ਊਣਤਾਈਆਂ ਹੋਈਆਂ ਨੇ, ਜੋ ਵੀ ਪਰੰਪਰਾ ਦਾ ਘਾਣ ਹੋਇਆ ਪਿੱਛੇ, ਤੁਸੀਂ ਸਾਰੇ ਜਾਣਦੇ ਹੋ ਜਿਸ ਤਰ੍ਹਾਂ ਦਾ ਹਾਲਾਤ ਹੋ ਰਹੇ ਨੇ। ਸੋ ਉਹਨਾਂ ਹਾਲਾਤਾਂ ਦੇ ਵਿੱਚ ਪੰਥਕ ਨੁਮਾਇੰਦੇ ਆ ਕੇ ਜਿਹੜਾ ਹੈ ਉਹ ਆਪਣੀ ਨੁਮਾਇੰਦਗੀ ਕਰਨ।
ਜੇਕਰ ਅੱਜ ਦੀ ਚੋਣ ਦੀ ਗੱਲ ਕਰੀਏ, ਉਹਦੇ ਵਿੱਚ ਜਿਹੜਾ ਤੁਹਾਡਾ ਧੜਾ, ਕੀ ਉਹਦੇ ਵਿੱਚ ਭੂਮਿਕਾ ਨਿਭਾਉਣ ਵਾਲੇ ਹੋ?
ਦੇਖੋ, ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਜੋ ਦਸੰਬਰ ਨੂੰ ਸ੍ਰੀ ਅਕਾਲ ਦੀ ਅਕਾਲ ਤਖਤ ਦੀ ਫਸੀਲ ਤੋਂ ਜੋ ਹੁਕਮਨਾਮਾ ਹੋਇਆ, ਜੋ ਆਦੇਸ਼ ਹੋਇਆ, ਅੱਜ ਸਾਰੇ ਅਸੀਂ ਜਿੰਨੇ ਮੈਂਬਰ ਖੜੇ ਹਾਂ ਉਹ ਹੁਕਮਨਾਮੇ ਤੇ ਪਹਿਰਾ ਦੇ ਰਹੇ ਹਾਂ। ਸੋ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਜੋ ਕਿਉਂਕਿ ਸ੍ਰੀ ਅਕਾਲ ਤਖਤ ਸੁਪਰੀਮ ਹੈ, ਸਾਡੀ ਪ੍ਰਭੂ ਸੱਤਾ ਹੈ। ਜੋ ਸ੍ਰੀ ਅਕਾਲ ਤਖਤ ਆਦੇਸ਼ ਦਿੰਦਾ, ਸਾਰੇ ਅਸੀਂ ਸ੍ਰੀ ਅਕਾਲ ਤਖਤ ਦੇ ਹੁਕਮਾਂ ਦੇ ਆਦੇਸ਼ਾਂ ਤੇ ਪਾਲਣਾ ਕਰਦੇ ਹਾਂ।
ਤਾਂ ਸਾਡੇ ਨਾਲ ਮਿੱਠੂ ਸਿੰਘ ਕਾਣਕੇ ਜੋ ਨੇ ਉਹ ਵੀ ਮੌਜੂਦ ਨੇ। ਕਾਣਕੇ ਸਾਹਿਬ, ਤੁਹਾਡਾ ਨਾਂ ਜਿਹੜਾ ਅੱਗੇ ਆਇਆ, ਤੁਸੀਂ ਕਿਵੇਂ ਵੇਖਦੇ ਹੋ ਅੱਜ ਦੇ ਇਸ ਇਜਲਾਸ ਨੂੰ?
ਮੈਂ ਇਸ ਲੜਾਈ ਲਈ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਅਕਾਲ ਤਖਤ ਸਾਹਿਬ ਨੂੰ ਪ੍ਰਵਾਨਿਤ ਸਾਡੇ ਮੈਂਬਰ ਸਾਹਿਬਾਨ, ਉਹਨਾਂ ਨੇ ਮੈਨੂੰ ਚੁਣਿਆ ਹੈਗਾ ਕਿ ਤੁਸੀਂ ਜਾ ਕੇ ਲੜਾਈ ਲੜੋ। ਸੋ ਮੈਂ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਇਹ ਸੰਘਰਸ਼ਾਂ ਦੇ ਵਿੱਚ ਹੀ ਰਿਹਾਗਾ। ਮੇਰੀ ਤਰਵੰਜਾ ਚੁਰੰਜਾ ਸਾਲ ਦੀ ਸੰਘਰਸ਼ਾਂ ਦੀ ਲੜਾਈ ਹੈਗੀ। ਐਮਰਜੈਂਸੀ ਦੇ ਖਿਲਾਫ ਵੀ ਮੈਂ ਲੜਿਆ, ਜੇਲ੍ਹਾਂ ਵਿੱਚ ਰਿਹਾ, ਤੇ ਹੁਣ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਪਰਿਵਾਰ ਤੋਂ ਆਜ਼ਾਦ ਕਰਾਉਣ ਲਈ ਉਹ ਚੋਣ ਲੜਨ ਅਸੀਂ ਜਾ ਰਹੇ ਹਾਂਗੇ, ਤਾਂ ਕਿ ਜਨਰਲ ਚੋਣਾਂ ਹੋਣ। ਕੇਂਦਰ ਸਰਕਾਰ ਆ ਜਿਹੜੀ ਉਹ ਬਾਦਲ ਪਰਿਵਾਰ ਨੂੰ, ਇੱਕ ਪਰਿਵਾਰ ਨੂੰ ਲਾਭ ਪਹੁੰਚਾਉਣ ਦੀ ਬਾਰੇ ਜੋ ਚੋਣਾਂ ਰੋਕੀਆਂ ਨੇ, ਉਹਨੂੰ ਅਸੀਂ ਬੇਨਤੀ ਕਰਦੇ ਹਾਂ ਸਮੁੱਚੇ ਖਾਲਸਾ ਪੰਥ ਨੂੰ, ਸਮੁੱਚੇ ਸੰਤ ਸਿੱਖ ਸਮਾਜ ਨੂੰ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਪ੍ਰੈਸ਼ਰ ਬਿਲਡ ਕਰਨ, ਇੱਕ ਵੱਡੀ ਲੜਾਈ ਲੜਨ ਵਾਸਤੇ, ਕੇਂਦਰ ਉੱਤੇ ਦਬਾਅ ਪਾਉਣ ਵਾਸਤੇ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਉਣ ਵਾਸਤੇ ਅੱਗੇ ਆਉਣ, ਤਾਂ ਹੀ ਹੁਣ ਜਿਹੜੀਆਂ ਚੋਣਾਂ ਹੋ ਸਕਦੀਆਂ ਨੇ। ਨਹੀਂ ਚੋਣਾਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਚੋਣਾਂ ਨਾ ਕਰਾਉਣ ਕਰਕੇ ਅਕਸ ਹੈ ਜਿਹੜਾ ਉਹ ਦਿਨੋਂ ਦਿਨ ਵਿਗੜਦਾ ਤੁਰਿਆ ਜਾ ਰਿਹਾ ਹੈ। ਅਕਾਲ ਤਖਤ ਸਾਹਿਬ ਦੀਆਂ ਮਰਜ਼ਾ ਆਪਣੀਆਂ ਮਹਾਨਤਾ ਨੂੰ ਬੜੀ ਵੱਡੀ ਹੈ ਜਿਹੜੀ ਜੋ ਸੱਟ ਹੈਗੀ ਉਹ ਪਿਛਲੇ ਸਮੇਂ 'ਚ ਵੱਜੀ ਹੈਗੀ, ਸਿੱਖ ਸਿਧਾਂਤਾਂ ਦਾ ਘਾਣ ਹੋਇਆਗਾ। ਅਸੀਂ ਤਾਂ ਪੰਥ ਦੇ ਇਸ ਮਿਹਣੇ ਨੂੰ ਦੇਖਦਿਆਂ ਹੋਇਆਂ ਅੱਜ ਲੜਾਈ ਲੜਨ ਵਾਸਤੇ ਮੈਦਾਨ ਵਿੱਚ ਆਏ ਹਾਂ।
ਪਰ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜਾ ਦੂਜਾ ਧਿਰ ਆ, ਉਹਨਾਂ ਦਾ ਕਹਿਣਾ ਹੈ ਕਿ ਸਾਡਾ ਜਿਹੜਾ ਜਿੱਤ ਪੱਕੀ ਆ, ਐਲਾਨ ਹੋਣਾ ਬਾਕੀ ਹੈ।
ਦੇਖੋ, ਸਾਡੀ ਜਿੱਤ ਹੈ ਉਹ ਸਿਧਾਂਤਾਂ ਦੀ ਜਿੱਤ ਹੈ। ਅਸੀਂ ਕਿਉਂਕਿ ਸਿਧਾਂਤਕ ਲੜਾਈ ਲੜ ਰਹੇ ਹਾਂ, ਅਸੀਂ ਅੰਕੜਾਂ ਦੀ ਲੜਾਈ ਨਹੀਂ ਲੜਦੇ। ਇੱਕ ਪਾਸੇ ਉਹ ਲਾਮ ਲਸ਼ਕਰ ਵਾਲੇ ਜਿਨ੍ਹਾਂ ਜਿਨ੍ਹਾਂ ਨੂੰ ਅਨੇਕਾਂ ਲਾਲਚ ਦਿੱਤੇ ਹੋਏ ਨੇ, ਇੱਕ ਪਾਸੇ ਅਕਾਲ ਤਖਤ ਨੂੰ ਸਾਹਿਬ ਨੂੰ ਸਮਰਪਿਤ ਸਾਡੇ ਮੈਂਬਰ ਸਾਹਿਬਾਨ ਆ ਤੁਹਾਡੇ ਸਾਹਮਣੇ ਖੜੇ ਨੇ। ਸੋ ਅਸੀਂ ਇਹ ਸਿਧਾਂਤਾਂ ਦੀ ਲੜਾਈ, ਧਰਮ ਦੇ ਖੇਤਰ ਦੇ ਵਿੱਚ ਜੋ ਸਾਡੇ ਗੁਰੂ ਘਰਾਂ ਦੇ ਵਿੱਚ ਭ੍ਰਿਸ਼ਟਾਚਾਰ ਚੱਲ ਰਿਹਾ, ਉਹਨਾਂ ਨੂੰ ਰੋਕਣ ਦੀ ਲੜਾਈ ਲੜ ਰਹੇ ਹਾਂ, ਤਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦਾ ਸਾਨਾਬੱਤੀ ਇਤਿਹਾਸ ਰਹੇਗਾ, ਉਹਦੇ ਅਕਸ ਨੂੰ ਬਚਾਇਆ ਜਾਵੇ।
ਇੱਕ ਤਰਫ ਉਹਨਾਂ ਦੇ ਮੈਂਬਰ ਇਹ ਵੀ ਕਹਿੰਦੇ ਨੇ ਕਿ ਦੂਜਾ ਧਿਰ ਜਿਹੜਾ ਉਹ ਵਿਰੋਧੀ ਨਹੀਂ, ਸਾਡੇ ਭਰਾ ਨੇ, ਲੇਕਿਨ ਜਦੋਂ ਇਸ ਧਿਰ ਦੇ ਕਿਸੇ ਵੀ ਵਿਅਕਤੀ ਦੇ ਨਾਲ ਪ੍ਰਧਾਨ ਸਾਹਿਬ ਨਾਲ ਕਿਸੇ ਦੀ ਫੋਟੋ ਵਾਇਰਲ ਹੋ ਜਾਂਦੀ ਤਾਂ ਉਹਦੀ ਬਦਲੀ ਕਰ ਦਿੱਤੀ ਜਾਂਦੀ ਹੈ।
ਦੇਖੋ ਜੀ, ਜੋ ਕੁਝ ਪਿਛਲੇ ਸਮੇਂ ਵਾਪਰਿਆ, ਜਿਵੇਂ ਸਿੰਘ ਸਾਹਿਬਾਨ ਨੂੰ ਹੁਣੇ ਹੀ ਇਹ ਬਦਲ ਕੇ ਮੁਕਤਸਰ ਸਾਹਿਬ ਲਾਇਆ ਗਿਆ, ਡਿਮੋਟ ਕੀਤਾ ਗਿਆ, ਜੋ ਸਿੰਘ ਸਾਹਿਬਾਨ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਪਿਛਲੇ ਸਮੇਂ 'ਚ ਜਿਹੜੇ ਇਹਨਾਂ ਦੀ ਭਾਰੂ ਧਿਰ ਹੈ, ਇੱਕ ਪਰਿਵਾਰ ਨੂੰ ਬਚਾਉਣ ਦੀ ਉਹ ਰਾਜਨੀਤੀ ਹੈ, ਉਹ ਤੋਂ ਪਾਸੇ ਹਟ ਕੇ ਜਦੋਂ ਜ਼ਮੀਰ ਦੀ ਆਵਾਜ਼ ਨਾਲ ਫੈਸਲੇ ਕਰਦੇ ਆ, ਤਾਂ ਉਹਨਾਂ ਨਾਲ ਨੂੰ ਨੂੰ ਜਿਹੜਾ ਬੇਇੱਜ਼ਤ ਕਰਕੇ ਉਹ ਲਾਹਿਆ ਜਾਂਦਾ ਹੈਗਾ ਤੇ ਉਹ ਅਕਾਲ ਤਖਤ ਸਾਹਿਬ ਸਾਹਿਬ ਨੂੰ ਢਾਹ ਲਾਈ ਜਾਂਦੀ ਹੈ। ਸੋ ਇਹ ਹੁਣ ਵੀ ਵਰਤਾਰਾ ਜਿਹੜਾ ਉਹ ਲਗਾਤਾਰ ਜਾਰੀ ਹੈ। ਸੋ ਅਸੀਂ ਇਹ ਵਰਤਾਰੇ ਨੂੰ ਰੋਕਣ ਲਈ ਲੜਾਈ ਕਰ ਰਹੇ ਹਾਂ।
ਤੁਹਾਡੀ ਜਿਹੜੀ ਆ ਪੂਰੀ ਤਿਆਰੀ ਆ ਪੂਰਨ ਤੌਰ ਦੇ ਉੱਤੇ, ਅੱਜ ਜਾਓਗੇ, ਮੈਂਬਰਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਮੈਂਬਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਦੇਖੋ, ਗੱਲ ਧਰਮ ਦੀ ਹੈ, ਗੱਲ ਸਿੱਖ ਸਿਧਾਂਤਾਂ ਦੀ ਹੈ। ਧਰਮ ਦੀ, ਸਿੱਖ ਸਿਧਾਂਤਾਂ ਦੀ ਨੂੰ ਬਚਾਉਣ ਦੇ ਵਾਸਤੇ ਸਾਰੇ ਹੀ ਮੈਂਬਰ ਸਾਹਿਬਾਨ ਆਪਦੀ ਜ਼ਮੀਰ ਦੀ ਆਵਾਜ਼ ਨਾਲ ਵੋਟ ਪਾਉਣ, ਕਿਉਂਕਿ ਇਹ ਸਾਨੂੰ ਸੰਭਾਵਨਾ ਹੈ ਕਿ ਇਹ ਆਖਰੀ ਚੋਣ ਹੋਵੇਗੀ ਤੇ ਮੈਂਬਰ ਸਾਹਿਬਾਨ ਜਿਹੜੇ ਉਹ ਘੱਟੋ ਘੱਟ ਆਪਦੇ ਕਲੰਕਿਤ ਨਾ ਹੋਣ, ਕਾਬਜ ਧਿਰ ਨੂੰ ਵੋਟ ਪਾ ਕੇ ਸਿਧਾਂਤਾਂ ਨੂੰ ਬਚਾਉਣ ਵਾਸਤੇ, ਅਕਾਲ ਤਖਤ ਸਾਹਿਬ ਨੂੰ ਬਚਾਉਣ ਵਾਸਤੇ ਜਿਹੜੀ ਵੋਟ ਹੈ ਉਹ ਦੇਣ।
ਤਾਂ ਸਾਡੇ ਨਾਲ ਸੁੱਚਾ ਸਿੰਘ ਛੋਟੇਪੁਰ ਜੋ ਨੇ ਇੱਥੇ ਮੌਜੂਦ ਨੇ, ਤਾਂ ਤੁਸੀਂ ਕਿਵੇਂ ਵੇਖਦੇ ਹੋ ਅੱਜ ਦੇ ਇਜਲਾਸ ਨੂੰ?
ਵੇਖੋ ਜੀ, ਇਹ Expiry Dated ਮੈਂਬਰਾਂ ਦਾ ਇਜਲਾਸ ਆ, ਐਕਸਪਾਇਰੀ ਡੇਟ ਹੋ ਚੁੱਕੀ ਆ ਇਹਦੀ। ਮੇਰਾ ਖਿਆਲ ਆ ਕੋਈ ਕ੍ਰੈਡੀਬਿਲਟੀ ਨਹੀਂ, ਪਰ ਇਹਦੀ ਕ੍ਰੈਡੀਬਿਲਟੀ ਇਸ ਕਰਕੇ ਬਣ ਗਈ ਆ ਕਿ ਦੋ ਦਸੰਬਰ ਨੂੰ ਜੋ ਅਕਾਲ ਤਖਤ ਦੀ ਫਸੀਲ ਤੋਂ ਹੁਕਮਨਾਮੇ ਹੋਏ ਆ, ਜਿਹਦੇ ਵਿੱਚ ਬਾਦਲਾਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ ਵੀ ਅਕਾਲੀ ਦਲ ਦੀ ਤੇ ਸਿੱਖ ਕੌਮ ਦੀ ਜਿਹੜੀ ਦੁਰਦਸ਼ਾ ਹੋਈ ਆ, ਉਹਦੇ ਵਾਸਤੇ ਤੁਸੀਂ ਲੋਕ ਜ਼ਿੰਮੇਵਾਰ ਹੋ ਤੇ ਤੁਸੀਂ ਆਪਣੇ ਆਪਣੇ ਦਲ ਭੰਗ ਕਰੋ। ਕਮੇਟੀ ਬਣਾ ਦਿੱਤੀ ਸੀ ਸੱਤ ਮੈਂਬਰੀ। ਸੱਤ ਮੈਂਬਰੀ ਚੋਂ ਪਹਿਲੇ ਤਾਂ ਦੋ ਸ਼੍ਰੋਮਣੀ ਕਮੇਟੀ ਦੇ ਜਿਹੜੇ ਇੱਕ ਮੌਜੂਦਾ ਪ੍ਰਧਾਨ ਤੇ ਪੁਰਾਣਾ ਪ੍ਰਧਾਨ, ਉਹਨਾਂ ਨੇ ਵਫਾਦਾਰੀ ਬਾਦਲਾਂ ਨੂੰ ਦੱਸੀ ਤੇ ਸੱਤਾਂ ਚੋਂ ਦੋਵਾਂ ਨੇ ਅਸਤੀਫਾ ਦੇ ਦਿੱਤਾ ਵੀ ਅਸੀਂ ਨਹੀਂ ਜੀ ਸ਼ਾਮਲ। ਤੇ ਮੁੜ ਕੇ ਸਿੰਘ ਸਾਹਿਬ ਨੇ ਕਹਿਤਾ ਸੀ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹ ਸਾਰੇ ਅਕਾਲੀ ਦਲ ਭੰਗ ਹੋਣ, ਤੇ ਉਹ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹ ਸਾਰੇ ਅਕਾਲੀ ਦਲਾਂ ਨੂੰ ਇਕੱਠਿਆਂ ਕਰਕੇ ਭਰਤੀ ਕਰਾਏ, ਤੇ ਉਹਦੇ ਬਾਅਦ ਜਿਹੜਾ ਭਰਤੀ ਤੋਂ ਬਾਅਦ ਕੋਈ ਸਾਂਝਾ ਸਾਰੇ ਦਲਾਂ ਨੂੰ ਇਕੱਠਿਆਂ ਕਰਕੇ ਇੱਕ ਨਵਾਂ ਅਕਾਲੀ ਦਲ ਹੋਂਦ ਵਿੱਚ ਆਏ। ਇਹਨਾਂ ਨੇ ਸਾਰੀਆਂ ਗੱਲਾਂ ਦੋ ਤਰੀਕ ਨੂੰ ਮੰਨ ਲਈਆਂ, ਸਾਰੇ ਗੁਨਾਹ ਮੰਨ ਲਏ ਵੀ ਸੌਦੇ ਸਾਧ ਵਾਲਾ ਵੀ ਮੈਂ ਕੀਤਾ, ਜਿਹੜਾ ਇੱਕ ਕਰੋੜ ਦਾ ਇਸ਼ਤਿਹਾਰ ਲਵਾਏ ਉਹ ਵੀ ਮੈਂ ਕੀਤਾ। ਉਹ ਸਾਰੀਆਂ ਗੱਲਾਂ ਮੰਨਣ ਤੋਂ ਬਾਅਦ ਸਾਰੇ ਸੰਸਾਰ ਨੇ ਵੇਖਿਆ, ਟੀਵੀ ਤੇ ਸਾਰੀ ਦੁਨੀਆ ਨੇ ਦੇਖਿਆ, ਤੇ ਮੁਕਤਸਰ ਜਾ ਕੇ ਮੁੱਕਰ ਗਿਆ ਪਰ ਮੈਂ ਤੇ ਜੀ ਉਹ ਇਸ ਕਰਕੇ ਆਪਣੇ ਤੇ ਸਾਰੀਆਂ ਗੱਲਾਂ ਲੱਲੀਆਂ ਸੀ ਵੀ ਗੱਲ ਕਿਸ ਤਰ੍ਹਾਂ ਮੁੱਕ ਜੇ, ਇਹ ਤਾਂ ਗੱਲ ਬਹੁਤ ਗਲਤ ਹੋ ਗਈ। ਉਹਨਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਔਰ ਅੱਜ ਹਾਲਾਤ ਇਹ ਬਣੇ ਆ, ਸ਼੍ਰੋਮਣੀ ਕਮੇਟੀ ਇਰਰੈਲੇਵੈਂਟ ਹੈ ਲੋਕਾਂ 'ਚ, ਐਕਸਪਾਇਰੀ ਡੇਟ ਹੈ। ਇਹ ਸਿਰਫ ਬਾਦਲਾਂ ਨੂੰ ਸੂਟ ਕਰਦੀ ਆ, ਕਿਉਂਕਿ ਧਰਮ ਪ੍ਰਚਾਰ ਕਮੇਟੀ ਦਾ ਪੈਸਾ ਜਿਹੜਾ ਵਿੱਦਿਆ ਦੇ ਪ੍ਰਸਾਰ ਵਾਸਤੇ ਪੈਸਾ, ਉਹ ਸਾਰਾ ਸਿਆਸਤ 'ਚ ਲੱਗ ਰਿਹਾ, ਉਹ ਸਾਰਾ ਬਾਦਲਾਂ ਨੂੰ ਪ੍ਰਮੋਟ ਕਰਨ ਦੇ ਲੱਗ ਰਿਹਾ। ਇਹ ਕਹਿੰਦੇ ਸੀ ਅਸੀਂ ਆਪਣਾ ਚੈਨਲ ਚਲਾਵਾਂਗੇ, ਧਾਮੀ ਸਾਹਿਬ ਨੇ ਉਹ ਨਹੀਂ ਚਲਾਇਆ। ਧਾਮੀ ਸਾਹਿਬ ਮੈਂ ਸਮਝਦਾ ਝੂਠ ਬੋਲਣ 'ਚ ਬਹੁਤ ਐਕਸਪਰਟ ਹੋ ਗਏ ਆ, ਔਰ ਜਿਸ ਤਰੀਕੇ ਦੇ ਨਾਲ ਜੋ ਜੋ ਬਾਦਲ ਸਾਹਿਬ ਕਹੀ ਜਾਂਦੇ ਆ ਭਈ ਆਪਣੇ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਕੱਢ ਦਿਓ, ਸੁਲਤਾਨ ਸਿੰਘ ਨੂੰ ਵੀ ਕੱਢ ਦਿਓ, ਜਿਹੜਾ ਜਿਹੜਾ ਬੰਦਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਉਹ ਉਹ ਉਹਨਾਂ ਦੇ ਕਹਿਣ ਤੇ ਕੰਮ ਕਰੀ ਜਾਂਦੇ ਆ। ਇਸ ਕਰਕੇ ਇਹਨਾਂ ਨੂੰ ਕੰਟੀਨਿਊ ਕਰਾਇਆ। ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਮੈਂ ਤੇ ਇਹਨਾਂ ਨੂੰ ਦੋ ਸਾਲ ਪਹਿਲਾਂ ਕਹਿ ਦਿੱਤਾ ਸੀ ਵੀ ਧਾਮੀ ਸਾਹਿਬ, ਇਤਿਹਾਸ ਕਿਸੇ ਨੇ ਜਿਹਨੇ ਲਿਖਣਾ ਨਾ, ਜਦੋਂ ਅਸੀਂ ਤੁਸੀਂ ਨਾ ਹੋਏ ਉਹਨੇ ਇਤਿਹਾਸ ਲਿਖਣਾ, ਤੇ ਇਤਿਹਾਸ ਲਿਖਿਆ ਜਾਣਾ ਵੀ ਅਕਾਲੀ ਦਲ ਦਾ ਬੇੜਾ ਗਰਕ ਤੇ ਬਾਦਲ ਦੇ ਪਰਿਵਾਰ ਨੇ ਆਪਣੀਆਂ ਕੁਰਸੀਆਂ ਵਾਸਤੇ, ਪੈਸੇ ਵਾਸਤੇ, ਚੌਧਰ ਵਾਸਤੇ ਕੀਤਾ ਸੀ, ਪਰ ਉਹਦੇ ਵਿੱਚ ਯੋਗਦਾਨ ਤੇਰਾ ਬਹੁਤ ਵੱਡਾ ਸੀ, ਇਹ ਵੀ ਲਿਖਿਆ ਜਾਣਾ ਵਾ। ਤੇ ਤੂੰ ਬੰਦਿਆਂ ਵਾਂਗੂ ਚੱਲ, ਸਧਾਰਨ ਬੰਦਾ ਵਾ, ਤੇ ਨਾ ਕੌਮ ਨੂੰ ਪਿੱਠ ਦੇ, ਨਾ ਮਾਣ ਮਰਜ਼ਾਦਾ ਤਿਆਗ। ਸਾਰੀਆਂ ਗੱਲਾਂ ਕੀਤੀਆਂ ਸੀ ਪਰ ਸੁਣ ਕੇ ਚੁੱਪ ਹੋ ਗਿਆ ਸੀ। ਬੰਦੇ ਵੀ ਉਹਦੇ ਨਾਲ ਅੱਠ ਦਸ ਸੀ। ਬਟਾਲੇ ਦੀ ਘਟਨਾ ਸੀ, ਬਾਬੇ ਨਾਨਕ ਦੇ ਵਿਆਹ।